ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਇਹ ਗਾਂ ਸੱਜਰ ਸੂਈ ਹੈ, ਇੱਕ ਜਿਹੜੀ ਮੱਝ ਇਹ ਗੱਭਣ ਹੈ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਸਾਰੇ ਵੀਰਾਂ ਨੂੰ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਹਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਵੀਰ ਨਾਲ ਗੱਲਬਾਤ ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਵਧੀਆ।
ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਪਿੰਡ ਲੌਕਾ ਜੇ।
ਹਾਂਜੀ।
ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਫੋਨ ਨੰਬਰ ਤੇ ਨਾਮ?
ਫੋਨ ਨੰਬਰ, ਡੈਡੀ ਦਾ ਨਾਮ ਹਰਦੀਪ ਸਿੰਘ ਵਪਾਰੀ, 98552 95443।
ਠੀਕ ਹੈ, ਤੇ ਪਹਿਲੇ ਪਸ਼ੂ ਵੇਚੇ ਸਰ?
ਪਹਿਲੇ ਪਸ਼ੂ ਦੇ।
ਠੀਕ ਹੈ ਜੀ। ਦੱਸੀਏ ਇਹਨਾਂ ਗਾਵਾਂ ਦੀ ਅੱਜ ਡਿਟੇਲ, ਇਹ ਗਾਂ ਦੀ।
ਇਹ ਗਾਂ ਰਾਤ ਦੀ ਸੂਈ ਏ।
ਅੱਛਾ ਜੀ।
ਤੇ ਦੂਜਾ ਸੂਆ ਯਾਰ ਕੀ।
ਠੀਕ ਹੈ ਜੀ।
ਤੇ ਵੱਛੀ ਦਿੱਤੀ ਇਹਨੇ।
ਦੋ ਚਵਾਈਆਂ ਕਿ ਤਿੰਨ ਚਵਾਈਆਂ ਜੀ?
ਦੋ ਚਵਾਈਆਂ ਹੋਈਆਂ।
ਠੀਕ ਹੈ ਜੀ। ਕਿੰਨਾ ਚੋਤਾ ਬੋਲਾ?
ਇੱਕ ਰਾਤੀ ਤੇ ਇੱਕ ਸਵੇਰੇ। ਬੋਲਾ ਹੈਗਾ 13 ਕਿਲੋ।
13 ਕਿਲੋ।
ਹਾਂਜੀ।
ਕਿੰਨਾ ਕਰ ਸਕਦੀ?
ਇਹ ਕਰੂਗੀ 20 ਪਲੱਸ ਕਰੂਗੀ।
20 ਪਲੱਸ ਕਰੂਗੀ। ਹਵਾਨਾ ਮੂੰਹ ਨਾ ਚੰਗੀ ਤਰ੍ਹਾਂ ਦਿਖਾ ਦਿਓ ਗਾਂ ਦਾ ਲਾਗੋਂ। ਦੋਸਤੋ ਕੱਲ ਸ਼ਾਮ ਦੀ ਵੀਰ ਕਹਿੰਦਾ ਸੂਈ, ਬੱਚਾ ਵੀ ਦਿੱਤਾ ਵੀਰ ਨੇ, ਵੱਛੀ ਦਿੱਤੀ ਹੈ? ਵੱਛੀ ਦਿੱਤੀ ਹੈ। ਵੱਛੀ ਵੀ ਦੋਸਤੋ ਬਹੁਤ ਬਰੀਡ ਵਾਲੀ ਹੈ। ਵੱਛੀ ਦੀ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਜ਼ਰੂਰ। ਡੱਕ ਲਾ ਵੀਰ ਮਾੜੀ, ਡੱਕ ਲਾ, ਡੱਕ ਲਾ, ਡੱਕ ਲਾ, ਡੱਕ ਲਾ ਮਾੜੀ, ਡੱਕ ਲਾ। ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰੋ ਲਾਗੋਂ ਜਾ ਕੇ। ਸੱਜਰ ਸੂਈ ਕਰਕੇ ਦੋਸਤੋ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ। ਥੋੜੀ ਜਿਹੀ ਦੋਸਤੋ ਓਪਰੇ ਥਾਂ ਕਰਕੇ ਡਰਦੀ ਹੈ। ਨਾੜਾਂ ਨੂੜਾਂ ਕਰ ਹਵਾਨੇ ਦੇ ਚੰਗੀ ਤਰ੍ਹਾਂ ਦਿਖਾਓ, ਚੈੱਕ ਕਰੋ। ਥਣਾਂ ਦੀ ਕੁਆਲਿਟੀ ਕੁਆਲਿਟੀ ਸਾਰੀ ਐ ਚੰਗੀ ਤਰ੍ਹਾਂ ਦਿਖਾਓ। ਠੀਕ ਹੈ ਜੀ, ਚੈੱਕ ਕਰੋ ਨਾੜਾਂ ਨੂੜਾਂ ਕਰੋ ਸਾਰੀ ਲਾਗੋਂ। ਬੱਚਾ ਵੀ ਦਿਖਾ ਦੇ ਨਾਲ। ਦੋਸਤੋ, ਆਹ ਬੱਚਾ ਵੀ ਇਹਦਾ ਚੈੱਕ ਕਰ ਸਕਦੇ ਜੇ ਕਰੀ, ਨਾੜੂ ਬਿਲਕੁਲ ਨਾਲ ਹੈ। ਬੈਕ ਸਾਈਡ ਤੋਂ ਹਵਾਨਾ ਦਿਖਾਓ ਪਈ, ਉਲਟ ਬਹਿਣੀ ਵਾਲੇ ਪਾਸੇ ਹਵਾਨਾ ਚੈੱਕ ਕਰਾ ਦਿਓ।
ਨਾ ਨਾ, ਇਦਾਂ ਹੀ, ਇਦਾਂ ਹੀ। ਉਹ ਉਹਦੇ ਮੜੀ ਕਰਨੀ ਲੱਗਦੀ।
ਦੋਸਤੋ, ਧਾਰਾਂ ਮਾਰ ਕੇ ਤੁਹਾਨੂੰ ਦਿਖਾਉਣੇ ਆ ਕਰੀ। ਵੇਖੋ ਦੋਸਤੋ, ਬਿਲਕੁਲ ਐ ਚਵਾਈ ਮੋਗੇ ਵਰਗੀ ਹੈ। ਵਧੀਆ ਦੋਸਤੋ, ਮੁੱਠੀ ਦਾ ਥਣ ਲੱਗਾ ਗਾਂ ਨੂੰ। ਵੀਡੀਓ ਬਣਾਉਣ ਦਾ ਦੋਸਤੋ ਟਾਈਮ ਜਿਹੜਾ ਹੈਗਾ ਤਕਰੀਬਨ 4 ਕੁ ਵਜੇ ਦਾ ਟਾਈਮ ਹੋਊਗਾ ਸ਼ਾਮ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬੱਚਾ ਦੋਸਤੋ ਨੇ ਵੱਛੀ ਦਿੱਤੀ, ਵੱਛੀ ਵੀ ਚੰਗੀ ਬਰੀਡ ਵਾਲੀ ਹੈ। ਇਹ ਜਿਹੜੇ ਵੀਰ ਮਗਰ ਸਰੂ ਲੱਗੇ, ਇਹ ਨਹੀਂ ਚੱਲਦੇ ਚੁਲਦੇ ਨੇ?
ਨਹੀਂ ਨਹੀਂ, ਇਹ ਤਾਂ ਉੱਦਾਂ ਜੀ ਮੰਗ ਰਹੀ ਆ।
ਅੱਛਾ, ਜਮਾਂਦਰੂ ਹੀ ਹੈ ਜੀ। ਠੀਕ ਹੈ ਜੀ। ਤੇ ਮੁੱਲ ਵੀਰ ਦਾ?
ਮੁੱਲ ਇਹਦਾ 70,000 ਰੁਪਇਆ ਕਰਦੇ ਜੀ।
ਮਾਨਤਾਨ?
ਮਾਨਤਾਨ ਬਾਕੀ ਕੋਈ ਵੀਰ ਫੋਨ ਲਾਏ, ਮਾਨਤਾਨ ਫੁੱਲ ਕਰਾਂਗੇ।
ਠੀਕ ਹੈ।
ਹਾਂਜੀ।
ਦੋਸਤੋ, 70,000 ਰੁਪਇਆ ਵੀਰ ਨੇ ਡਿਮਾਂਡ ਕੀਤੀ ਹੈ ਗਾਂ ਦੀ। ਬਾਕੀ ਮੌਕੇ ਤੇ ਵੀਰ ਕਹਿੰਦਾ ਮਾਨਤਾਨ ਆਪਾਂ ਪੂਰਾ ਕਰਾਂਗੇ। ਜਿਹੜਾ ਵੀ ਕੋਈ ਭੈਣ ਭਰਾ ਇੱਥੇ ਆਊਗਾ, ਉਹਦਾ ਮਾਨਤਾਨ ਪੂਰਾ ਹੋਊਗਾ। ਨੰਬਰ ਮੈਂ ਵੀਰ ਦਾ ਦੋਸਤੋ ਸਕਰੀਨ ਤੇ ਚਲਾ ਦੂੰਗਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਜੀ। ਆ ਵੀਰ ਜੀ, ਮੱਝ ਦੀ ਡਿਟੇਲ ਦੱਸੋ ਜੀ।
ਮੱਝ ਗੱਭਣ ਜੀ।
ਕਿੰਨਾ ਟਾਈਮ ਖੜਦੀ?
ਹਫ਼ਤਾ ਕੁ ਖੜੂਗੀ।
ਕਿੰਨਵੇਂ ਸੂਏ ਸੂਣੀ?
ਦੂਜੇ ਸੂਏ ਸੂਣੀ ਹੈ।
ਠੀਕ ਹੈ ਜੀ। ਪਹਿਲੇ ਸੂਏ ਕੋਈ ਪਤਾ ਰਿਕਾਰਡ ਦਾ?
ਪਹਿਲੇ ਸੂਏ ਕੱਢੇ ਨੇ 10 ਕਿਲੋ।
10 ਕਿਲੋ।
ਹਾਂਜੀ।
ਕਿੰਨੀ ਕੁ ਉਮੀਦ ਕਰਦੇ ਆ ਜੀ?
ਉਮੀਦ ਕਰਦੇ 12-13 ਕਿਲੋ।
12-13 ਕਿਲੋ।
ਹਾਂਜੀ।
ਠੀਕ ਹੈ ਜੀ, ਖੋਲੋ ਜੀ। ਦੋਸਤੋ, ਦੂਜਾ ਸੂਆ ਸੂਣੀ, ਇੱਕ ਹਫ਼ਤੇ ਦੀ ਕੱਚੀ ਹੈ ਜੀ। ਚੰਗੀ ਅਡਰ ਕੁਆਲਿਟੀ ਤਿਆਰ ਕਰੀ ਜਾਂਦੀ ਹੈ। ਕੱਦ ਕਾਠ ਵੀ ਦੋਸਤੋ ਮੈਂਹ ਦਾ ਬਹੁਤ ਵਧੀਆ। ਮਾੜਾ ਜਿਹਾ ਪਿੱਛੇ ਰਹਿ ਕੇ ਬਣਾ ਵੀਰ ਵੀਡੀਓ। ਚੰਗੇ ਕੱਦ ਕਾਠ ਦੀ ਦੋਸਤੋ, ਚੰਗਾ ਅਡਰ ਕੁਆਲਿਟੀ ਤਿਆਰ ਕਰੀ ਹੁੰਦੀ ਹੈ। ਥਣਾਂ ਦੀ ਵਿੱਥ ਵੀ ਦੋਸਤੋ ਚੰਗੀ ਹੈ।
ਕਾਲੀ ਸ਼ਾਹ ਬੱਕਰੀ।
ਅੱਛਾ ਵੀਰ, ਤੇ ਕਿੰਨਾ ਟਾਈਮ ਰਹਿ ਗਿਆ ਸੂਣ ਚ?
ਇਹਦਾ ਹਫ਼ਤਾ ਕੁ ਖੜਦੀ।
ਇੱਕ ਹਫ਼ਤਾ।
ਹਾਂਜੀ।
ਮੁੱਲ ਦਾ ਫੋਨ ਤੇ ਕੀ?
ਮੁੱਲ ਇਹਦਾ 85,000 ਮੰਗਦੇ, ਤਿੰਨ ਛੱਡ ਦਾਂਗੇ, 82,000 ਦੀ ਦੇ ਦਾਂਗੇ।
82,000 ਦੀ।
ਹਾਂਜੀ।
ਠੀਕ ਹੈ ਜੀ, ਦੋ ਪਸ਼ੂ ਹੈ ਦੀ ਵੀਡੀਓ 'ਚ?
ਹਾਂਜੀ, ਦੋ ਹੀ ਆ।
ਠੀਕ ਹੈ।
ਬਾਕੀ ਆਪਾਂ ਮਾਲ ਸਵੇਰੇ ਪਾਵਾਂ, ਹੁਣ ਚੋਇਆ ਚੋਇਆ।
ਠੀਕ ਹੈ, ਠੀਕ ਹੈ। ਦੋਸਤੋ, ਦੋ ਪਸ਼ੂ ਜਿਹੜੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਏ ਆ, ਤੇ ਦੋਸਤੋ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਹੈ। ਇੱਕ ਪਸ਼ੂ ਜਿਹੜਾ ਮੱਝ ਗੱਭਣ ਆ ਤੇ ਗਾਂ ਜਿਹੜੀ ਤਾਜੀ ਸੂਈ ਹੈ, ਚੋ ਕੇ ਵੀ ਤੁਸੀਂ ਦੋਸਤੋ ਆਪਣੀ ਤਸੱਲੀ ਕਰਕੇ ਪਸ਼ੂ ਖੜ ਸਕਦੇ ਜੇ। ਤੇ ਮੱਝ ਦੋਸਤੋ ਬੇਸ਼ੱਕ ਆਪਣੀ ਤਿੱਪ ਕੇ ਖੜੋ, ਜਿਹੜੇ ਵੀਰ ਨੂੰ ਤਸੱਲੀ ਹੈ ਵੀਰ ਦੀ, ਤਾਂ ਤੁਸੀਂ ਉੱਦਾਂ ਵੀ ਫੋਨ ਤੇ ਗੱਲਬਾਤ ਕਰਕੇ ਆਪਣੀ ਵੀਡੀਓ ਤੇ ਮੰਗਾ ਸਕਦੇ ਜੇ। ਬਾਕੀ ਦੋਸਤੋ ਜਿਹੜਾ ਕੰਮ ਹੈ ਸਾਡਾ, ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਵਾ। ਪਸ਼ੂ ਦੀ ਜਿਹੜੀ ਨਿਰਖ ਪਰਖ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।